ਸੜਕ ਤੇ ਲੱਗਿਆ ਹੋਇਆ ਹੈ ਜਾਮ ਅਤੇ ਕੁਝ ਲੋਕ ਸੜਕ ਤੇ ਖੜੇ ਟੇਢੇ ਮੇਢੇ ਟਰੱਕ ਦੇ ਡਰਾਈਵਰ ਕੋਲ ਨੂੰ ਜਾ ਰਹੇ ਨੇ। ਹਾਈਵੇ ਤੇ ਖੜੀ ਹੈ ਇੱਕ ਬੱਸ ਅਤੇ ਕੁਝ ਦੇਰ ਬਾਅਦ ਕੁਝ ਲੋਕ ਜਾਮ ਨੂੰ ਖੁਲਵਾ ਵੀ ਰਹੇ ਹਨ ਅਤੇ ਟਰੱਕ ਡਰਾਈਵਰ ਬਾਰ-ਬਾਰ ਕਹਿ ਰਿਹਾ ਹੈ ਕਿ ਮੈਂ ਗਰੀਬ ਬੰਦਾ ਜੀ, ਦੱਸੋ ਮੈਂ ਕਿੱਥੋਂ ਪੈਸੇ ਭਰੂ।
ਤਾਂ ਮੈਂ ਗਰੀਬ ਬੰਦਾ ਹੀ, ਮੈਂ ਦੱਸੋ ਮੈਂ ਕਿੱਥੇ ਦੇ ਪੈਸੇ ਕਰੂੰਗਾ?
ਮਤਲਬ ਹੁਣ ਇਹ ਤੋਂ ਇਹ ਇਹ ਤੁਹਾਡੀ
ਤਸਵੀਰਾਂ ਇਹ ਰੋਪੜ ਬਾਈਪਾਸ ਦੀਆਂ ਹਨ। ਹੁਣ ਪੂਰੀ ਵੀਡੀਓ ਦੇਖੋ, ਜਿੱਥੇ ਇੱਕ ਟਰੱਕ ਡਰਾਈਵਰ ਨੇ ਸੜਕ ਤੇ ਟੇਢਾ ਮੇਢਾ ਕਰਕੇ ਕਿਉਂ ਟਰੱਕ ਖੜਾ ਕਰ ਦਿੱਤਾ ਸੀ।
ਪਰ ਅਕਲ ਹੋਣੀ ਚਾਹੀਦੀ, ਮੇਰਾ ਸੋਲਾਂ ਸੌ ਰੁਪਏ ਦਾ ਸਾਈਡ ਗਲਾਸ ਹੈ, ਮੈਂ ਕਿਆ ਜਵਾਬ ਦਊਂਗਾ ਜੀ ਉਹਨੂੰ? ਹੈਂ? ਆ ਤੁਹਾਡੀ ਜਿਹੜੀ ਤੁਹਾਡੀ ਜਿਹੜੀ ਤੀਜੇ ਨੰਬਰ 'ਤੇ ਬੱਸ ਲਈ, ਉਹਨਾਂ ਭੰਨੀ ਇਹ। ਇਹਨੂੰ ਮੈਂ ਇੱਥੇ ਡਰਾਈਵਰ ਦਾ ਨੰਬਰ ਮੰਗਿਆ, ਇਹ ਮੈਨੂੰ ਕਹਿ ਰਿਹਾ, ਕਹਿੰਦਾ ਉਹ ਕਰ, ਕਹਿੰਦਾ ਘੇਰ ਲੈ, ਕਹਿੰਦਾ ਨਹੀਂ, ਇਹ ਤਾਂ ਇਕੱਠੇ ਆ ਯਾਰ। ਇਹਨਾਂ ਦੇ ਤੁਸੀਂ ਜ਼ਿੰਮੇਵਾਰੀ ਲਈ ਹੈ। ਇਹ ਮੁੱਕਰ ਰਿਹਾ, ਕਹਿੰਦਾ ਮੈਨੂੰ ਕਹਿੰਦਾ ਮੈਂ ਨਹੀਂ ਕਹਿੰਦਾ ਨੰਬਰ।
ਭਾਜੀ, ਕੀ ਗੱਲਬਾਤ ਹੋਈ ਹੈ, ਕਿਆ ਚੱਕਰ?
ਯਾਰ ਇਹਦੇ ਨਾਲ ਇਹਦੀ ਕੰਪਨੀ ਦੀ ਬੱਸ ਨੇ ਨਾ ਭਾਜੀ ਮੇਰਾ ਸਾਈਡ ਗਲਾਸ ਭੰਨਤਾ।
ਅੱਛਾ।
ਮੈਂ ਇਹਨੂੰ ਰੋਕਿਆ, ਕਿਹਾ ਮੈਂ ਭਾਈ ਉਹਦਾ ਨੰਬਰ ਦੇਈ ਬੰਦੇ ਦਾ, ਬੱਸ ਭਜਾ ਲੈ ਗਿਆ। ਕਹਿੰਦਾ ਮੇਰੇ ਕੋਲ ਨੰਬਰ ਨਹੀਂ ਹੈ ਉਹਦਾ।
ਅੱਛਾ।
ਇਹਦੀ ਕੰਪਨੀ ਦੀ ਬੱਸ ਹੈ, ਸੇਮ ਬੱਸ ਹੈ, ਇਹਦੇ ਕੋਲ ਨੰਬਰ ਨਹੀਂ ਹੈ ਡਰਾਈਵਰ ਦਾ ਜੀ।
ਅੱਛਾ।
ਹਾਂ, ਇਹ ਮੈਂ ਇਹਨੂੰ ਕਿਹਾ, ਮੈਂ ਕਿਹਾ ਉਹਦਾ ਨੰਬਰ ਦੇ ਦੇ ਬਾਈ ਦਾ, ਮੈਂ ਉਹਦੇ ਨਾਲ ਗੱਲ ਕਰ ਲੈਂਦਾ। ਬਾਈ ਮੇਰਾ ਸੋਲਾਂ ਸੌ ਦਾ ਨੁਕਸਾਨ ਕਰ ਗਿਆ ਉਹ। ਕਹਿੰਦਾ ਮੇਰੇ ਕੋਲ ਨੰਬਰ ਨਹੀਂ ਹੈ, ਕਹਿੰਦਾ ਉਹ ਫੜ ਲੈ ਉਹਨੂੰ ਲੈ ਕੇ ਜਾ।
ਇਹ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਦੀ ਗੱਲ ਹੈ?
ਆ ਭਾਈ ਉਹ ਬੱਤੀਆਂ ਪਰ ਜੀ, ਮੈਂ ਤਾਂ ਚੰਡੀ ਮੈਂ ਜਾਣਾ ਤਾਂ ਉੱਧਰ ਨੂੰ ਰਾਜਪੁਰਾ ਨੂੰ ਭਾਈ।
ਅੱਛਾ, ਚਲੋ ਥੋੜੀ ਜਿਹੀ ਅੱਗੇ ਕਰ ਲਓ, ਪਿੱਛੇ ਵਾਲੀ ਟ੍ਰੈਫਿਕ ਤਾਂ ਲੰਘਣ ਦਿਓ। ਹੋਰ ਕਿਆ, ਥੋੜੀ ਜਿਹੀ ਅੱਗੇ ਕਰ ਲਓ ਮੇਰਾ ਭਰਾ। ਭਾਜੀ, ਕਿੰਨੀਆਂ ਕਿੰਨੀਆਂ ਬੱਸਾਂ ਕਿੰਨੀਆਂ ਆ ਰਹੀਆਂ ਆਪਣੀਆਂ ਪਿੱਛੇ ਮਗਰ? ਹਾਂ,
ਮੇਰੀ ਗੱਲ ਸੁਣ, ਇਹਦੇ ਵਿੱਚ ਮਾਰੀ ਆ, ਅੱਜ ਬੈਠੇ ਆ ਜਿਹੜੇ ਵਿੱਚ ਇਹ ਰਾਜ ਕਰਦੇ ਆ, ਸਾਨੂੰ ਤਾਂ ਰਾਜ ਕਰੀ ਜਾਂਦੇ, ਉਹ ਮਗਰ ਖੜੇ ਆ ਅਸੀਂ।
ਅੱਛਾ, ਕੀ ਗੱਲਬਾਤ ਕਿਆ ਹੋਈ ਹੈ?
ਗੱਡੀ ਕੋਈ ਹੋਰ ਗੱਡੀ ਵਾਲਾ ਮਾਰ ਗਿਆ ਪੂਰੇ ਮੇਰੇ ਲਾ ਲਈ।
ਹਾਂ, ਅੱਛਾ, ਕਿਹੜੀ ਕੰਪਨੀ ਦੀ ਬੱਸ ਆਪਣੀ?
ਬੱਸਾਂ ਤੁਰੀ ਖਬਰਾਂ ਕਿਹੜੀ ਮਾਰ ਗਈ। ਉਹ ਹੈਗੀ ਆ ਪਤਾ ਨੀ ਕਿਹੜੀ ਦੀ ਸੀ, ਮੂਹਰੇ ਜਾਂਦੀ ਸੀ ਆਪਣੀ ਨਿਊ ਕਾਲ।
ਨਹੀਂ, ਤੁਹਾਡੀ ਕਿਹੜੀ ਕੰਪਨੀ ਦੀ ਬੱਸ? ਅੱਛਾ, ਕਿੱਥੋਂ ਆ ਰਹੇ ਹੋ?
ਇੱਦਾਂ ਇੱਥੋਂ ਆਇਆ, ਦਰਬਾਰ ਸਾਹਿਬ ਤੋਂ ਆਇਆ ਉੱਥੇ ਅਨੰਦਪੁਰ ਹੈ।
ਅੱਛਾ, ਇਹ ਆਪਣੀਆਂ ਬੱਸਾਂ ਹੋਰ ਵੀ ਆ ਰਹੀਆਂ ਪਿੱਛੇ?
ਬਾਤ ਹੋਈ ਆ ਸਾਡੀਆਂ ਦਾ ਹੋਰ ਮੂਹਰੇ ਜਾਂਦੀਆਂ ਕਿਹੜੀ ਗੱਡੀਆਂ।
ਅੱਛਾ, ਪਤਾ ਨਹੀਂ ਜੀ, ਦੇਖਦੇ ਆ ਕਿਆ ਗੱਲ ਇੱਧਰ ਗੱਡੀ ਗੁੱਡੀ ਵਾਲਾ ਰੌਲਾ ਕੋਈ। ਇਹ ਹੁਣ ਕਿਹੜਾ ਸ-
ਇਹ ਹੈ ਜੀ ਸਾਈਡ ਗਲਾਸ, ਜਿੱਦਾਂ ਕੰਪਨੀ ਦੇ ਓਰੀਜਨਲ ਸਾਈਡ ਗਲਾਸ ਹੁੰਦੇ ਜੀ, ਫਿਰ ਮਾਲਕ ਵੀ ਪੈਸੇ ਕੱਟਦਾ। ਇਹਨਾਂ ਦਾ ਸੋਲਾਂ ਸੌ ਰੁਪਏ ਦਾ ਸਾਈਡ ਗਲਾਸ ਦਾ ਜੀ। ਮੈਂ ਇਹਨਾਂ ਨੂੰ ਕਿਹਾ ਵੀ ਚਲੋ ਮੇਰਾ ਸਾਈਡ ਗਲਾਸ ਦਵਾਓ ਮੈਨੂੰ ਓਰੀਜਨਲ ਹੈ, ਤੇ ਹੁਣ ਫਿਰ ਤੁਹਾਡੇ ਸਾਹਮਣੇ ਫਿਰ ਬੱਸ ਭਜਾ ਕੇ ਲੈ ਗਏ ਜੀ। ਤਾਂ ਮੈਂ ਗਰੀਬ ਬੰਦਾ ਜੀ, ਮੈਂ ਦੱਸੋ ਮੈਂ ਕਿੱਥੇ ਦੇ ਪੈਸੇ ਕਰੂੰਗਾ?
ਮਤਲਬ ਹੁਣ ਇਹ ਤੋਂ ਇਹ ਇਹ ਤੁਹਾਡੀ ਤਨਖਾਹ ਤੋਂ ਕੱਟੇ ਜਾਣੀ?
ਇਹ ਕੱਟ ਸਕਦੇ ਆ ਜੀ ਮਾਲਕ ਜੀ, ਅਗਲਿਆਂ ਦੀ ਗੱਡੀ ਹੈ ਜੀ, ਜਦ ਉਹਨੇ ਹੁਣ ਨਵਾਂ ਲਾ ਕੇ ਦਊਂਗੇ ਜੀ ਉਹ।